ਨਗਰ ਪੰਚਾਇਤ ਭੀਖੀ ਦੀਆਂ ਚੋਣਾਂ ਨੂੰ ਮੁੱਦੇ ਨਜ਼ਰ ਰੱਖਦੇ ਹੋਏ ਪੰਜਾਬ ਪੁਲਿਸ ਵੱਲੋਂ ਥਾਂ-ਥਾਂ ਤੇ ਕੀਤੇ ਗਏ ਸਖਤ ਸੁਰੱਖਿਆ ਪ੍ਰਬੰਧ। DSP sub division Mansa ਸਰਦਾਰ ਬੂਟਾ ਸਿੰਘ ਗਿੱਲ। GallBaat Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਜੀਵਨ ਸ਼ਰਮਾ। ਦੋਸਤੋ, ਜਿਹੜੀ ਇਸ ਮੌਕੇ ਦੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ, ਮਾਨਯੋਗ ਐਸਐਸਪੀ ਸ਼੍ਰੀ ਭਾਗੀਰਥ ਮੀਨਾ ਜੀ ਦੀ ਅਗਵਾਈ ਦੇ ਵਿੱਚ ਭੀਖੀ ਦੇ ਵਿੱਚ ਜਿੱਥੇ ਨਗਰ ਪੰਚਾਇਤ ਦੀਆਂ ਚੋਣਾਂ ਹੋ ਰਹੀਆਂ ਨੇ, ਉੱਥੇ ਹੀ ਪੰਜਾਬ ਪੁਲਿਸ ਵੱਲੋਂ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਹਨ। ਬੀਤੇ 2 ਦਿਨ ਭਾਵੇਂ ਕਿ ਪੰਜਾਬ ਪੁਲਿਸ ਵੱਲੋਂ ਸਖਤ ਜਿਹੜੇ ਫਲੈਗ ਮਾਰਚ ਵੀ ਕੀਤੇ ਗਏ ਹਨ, ਤਾਂ ਅੱਜ ਮਾਨਯੋਗ ਡੀਐਸਪੀ ਸਬ ਡਿਵੀਜ਼ਨ ਮਾਨਸਾ ਸਰਦਾਰ ਬੂਟਾ ਸਿੰਘ ਗਿੱਲ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਚੋਣਾਂ ਨੂੰ ਮੁੱਦੇ ਨਜ਼ਰ ਰੱਖਦੇ ਹੋਏ ਮਾਨਯੋਗ ਚੋਣ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ ਚੋਣਾਂ ਜਿਹੜੀਆਂ ਕਰਵਾਈਆਂ ਜਾ ਰਹੀਆਂ ਹਨ। ਕਿਸੇ ਤਰ੍ਹਾਂ ਦੀ ਕੋਈ ਹੁੱਲੜਬਾਜ਼ੀ ਨਹੀਂ ਕਰਨ ਦਿੱਤੀ ਜਾਵੇਗੀ ਅਤੇ ਪੰਜਾਬ ਪੁਲਿਸ ਹਰ ਥਾਂ ਤੇ ਜਿਹੜੀ ਸਖਤੀ ਨਾਲ ਪੇਸ਼ ਆ ਰਹੀ ਹੈ। ਦੱਸ ਦਈਏ ਕਿ ਸਾਰੇ ਚੌਂਕਾਂ ਦੇ ਵਿੱਚ ਜਿਹੜੇ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਹਨ। ਸਰ, ਨਗਰ ਪੰਚਾਇਤ ਭੀਖੀ ਦੀਆਂ ਚੋਣਾਂ ਨੂੰ ਮੁੱਦੇ ਨਜ਼ਰ ਰੱਖਦੇ ਹੋਏ ਪੰਜਾਬ ਪੁਲਿਸ ਵੱਲੋਂ ਕੀ ਕੀ ਸੁਰੱਖਿਆ ਪ੍ਰਬੰਧ ਕੀਤੇ ਗਏ?
ਜਿਸ ਤਰ੍ਹਾਂ ਅੱਜ ਤੁਹਾਨੂੰ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਜਿਹੜੀਆਂ ਐਮਸੀ ਨਗਰ ਨਿਗਮ ਆ ਜਿਹੜੀਆਂ ਚੋਣਾਂ ਹੋ ਰਹੀਆਂ ਨੇ, ਤਾਂ ਭੀਖੀ ਕਸਬੇ ਦੇ ਵਿੱਚ ਐਮਸੀ ਇਲੈਕਸ਼ਨ ਜਿਹੜੀ 2024 ਹੋਣ ਜਾ ਰਹੀ ਹੈ। ਇਹਦੇ ਮੱਦੇਨਜ਼ਰ ਅਸੀਂ ਮਾਨਯੋਗ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਮੁਤਾਬਕ ਸਾਡੇ ਐਸਐਸਪੀ, ਮਾਨਯੋਗ ਐਸਐਸਪੀ ਸ੍ਰੀ ਭਾਗੀਰਥ ਸਿੰਘ ਮੀਨਾ ਆਈਪੀਐਸ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਐਸਪੀ ਡੀ ਸ਼੍ਰੀ ਮਨਮੋਹਨ ਸਿੰਘ ਔਲਖ ਜੀ ਦੀ ਅਗਵਾਈ 'ਚ ਭੀਖੀ ਕਸਬੇ ਦੇ ਵਿੱਚ ਜਿਹੜੀ ਹੈਗੀ ਆ ਭਾਰੀ ਸੁਰੱਖਿਆ ਫੋਰਸ ਜਿਹੜੀ ਤਾਇਨਾਤ ਕੀਤੀ ਹੈ, ਤਾਂ ਕਿ ਜੋ ਜਿਹੜੀ ਹੈਗੀ ਹੈ ਐਮਸੀ ਇਲੈਕਸ਼ਨ ਜਿਹੜੀ 2024 ਵੋਟਾਂ ਜਿਹੜੀਆਂ ਹੈ ਪੂਰੇ ਅਮਨ ਅਮਾਨ ਨਾਲ ਪੈਣ, ਲੋਕਾਂ ਦੇ ਵਿੱਚ ਜਿਹੜਾ ਹੈ ਕਿਸੇ ਕਿਸਮ ਦਾ ਡਰ ਭੈ ਨਾ ਰਹੇ, ਹਰ ਵੋਟਰ ਆਪਣੀ ਵੋਟ ਦਾ ਇਸਤੇਮਾਲ ਲੋਕਤਾਂਤਰਿਕ ਤਰੀਕੇ ਨਾਲ ਆਪਣੀ ਆਜ਼ਾਦੀ ਨਾਲ ਨਿਰਵਿਘਨ, ਨਿਰਭੈ ਤੇ ਆਰਾਮ ਨਾਲ ਕਰ ਸਕੇ ਤੇ ਮਾੜਾ ਅਨਸਰ ਜਿਹੜਾ ਹੈਗਾ ਕਿਸੇ ਵੀ ਤਰ੍ਹਾਂ ਦਾ ਕੋਈ ਖਲਲ ਪਾਉਣ ਦੇ ਵਿੱਚ ਕਾਮਯਾਬ ਨਾ ਹੋਵੇ। ਸਾਡਾ ਇਹ ਜਿਹੜਾ ਹੈ ਮੇਨ ਮਕਸਦ ਹੈ। ਇਹਦੇ ਮੱਦੇਨਜ਼ਰ ਅਸੀਂ ਪਰਸੋਂ ਇੱਥੇ ਫਲੈਗ ਮਾਰਚ ਵੀ ਕੀਤਾ, ਜਿਹਦੀ ਅਗਵਾਈ ਮਾਨਯੋਗ ਐਸਐਸਪੀ ਸਾਹਿਬ ਮਾਨਸਾ ਜੀ ਨੇ ਖੁਦ ਕੀਤੀ ਹੈ, ਤੇ ਕੱਲ੍ਹ ਵੀ ਜਿਹੜਾ ਅਸੀਂ ਫਲੈਗ ਮਾਰਚ ਇੱਥੇ ਦੁਬਾਰਾ ਕੀਤਾ ਹੈ। ਤਾਂ ਹੁਣ ਇੱਥੇ ਸ਼ਹਿਰ ਦੇ ਵਿੱਚ ਸਾਰੇ ਵਿੱਚ ਅਸੀਂ ਪੁਲਿਸ ਦੀਆਂ ਪੈਟਰੋਲਿੰਗ ਪਾਰਟੀਆਂ ਵੀ ਲਗਾਈਆਂ ਹੋਈਆਂ ਨੇ, ਜਿਹੜੀਆਂ ਦਿਨ ਰਾਤ 24 ਘੰਟੇ ਜਿਹੜੀਆਂ ਹੈਗੀਆਂ ਉਹ ਗਸ਼ਤ ਕਰ ਰਹੀਆਂ ਨੇ ਹਰ ਏਰੀਏ ਦੇ ਵਿੱਚ। ਸਾਰੇ ਸ਼ਹਿਰ ਦੇ ਵਿੱਚ ਅਨਾਜ ਮੰਡੀ ਚੌਂਕ, T point, Budhlada T point, bus stand Bhikhi, ਬੱਸ ਸਟੈਂਡ ਭੀਖੀ, ਸਮਾਉ ਚੌਕ ਭੀਖੀ, ਮੱਤੀ ਰੋਡ ਪੁਲ ਸੂਆ ਸਮਾਉ, ਢਹਿ ਪਈ ਇੰਟਰ ਡਿਸਟ੍ਰਿਕਟ ਨਾਕੇ, ਇਸੇ ਤਰ੍ਹਾਂ ਬੁਢਲਾਡਾ ਸਾਈਡ ਵਾਲੀ ਜਿਹੜੀ ਹੈਗੀ ਆ ਸ਼ਮਸ਼ਾਨ ਘਾਟ ਨੇੜੇ ਨਾਕਾ, ਬਾਬਾ ਗੁੱਦਰ ਸ਼ਾਹ ਨੇੜੇ ਨਾਕਾ ਲਾਇਆ ਹੋਇਆ। ਜਿੱਥੇ ਅਸੀਂ ਖੜ੍ਹੇ ਹਾਂ ਸਕੂਲ ਦੇ ਸਾਹਮਣੇ ਮਾਤਾ ਸੀਤਲਾ ਦੇਵੀ ਜੀ ਦਰਬਾਰ ਬੜਾ ਮਸ਼ਹੂਰ ਹੈ, ਇੱਥੇ ਵੀ ਅਸੀਂ ਨਾਕਾਬੰਦੀ ਕੀਤੀ ਹੋਈ ਹੈ। ਸਾਡੇ ਭੀਖੀ ਦੇ ਵਿੱਚ ਜਿਹੜੀਆਂ ਹੈਗੀਆਂ ਤਿੰਨ ਲੋਕੇਸ਼ਨਾਂ ਨੇ ਮੇਨ, ਦੋ ਸਕੂਲ ਨੇ ਜਿੱਥੇ ਅਸੀਂ ਖੜ੍ਹੇ, ਇੱਕ ਸਕੂਲ ਹੈ, ਇੱਕ ਇਹਦੇ ਨਾਲ ਲੜਕਿਆਂ ਵਾਲਾ ਸਕੂਲ ਹੈ, ਉਸ ਤੋਂ ਅੱਗੇ ਜਿਹੜਾ ਹੈਗਾ ਇੱਕ ਬਾਬਾ ਗੁੱਦਰ ਸ਼ਾਹ ਨੇੜੇ ਸਕੂਲ ਹੈ, ਉੱਥੇ ਵੋਟਾਂ ਪੈ ਰਹੀਆਂ ਨੇ। 13 ਦੇ 13 ਵਾਰਡਾਂ ਦੇ ਜਿਹਨਾਂ 'ਚ ਇੱਕ ਵਾਰਡ 'ਚ ਜਿਹੜੀ ਹੈਗੀ ਹੈ ਚੋਣ ਹੋ ਚੁੱਕੀ ਹੈ ਔਰ ਜਿਹੜੇ ਬਾਕੀ 12 ਵਾਰਡ ਉਹਨਾਂ ਦੀਆਂ ਜਿਹੜੀਆਂ ਵੋਟਾਂ ਇਹ ਤਿੰਨ ਲੋਕੇਸ਼ਨਾਂ 'ਤੇ ਅਲੱਗ-ਅਲੱਗ ਥਾਵਾਂ 'ਤੇ ਪੈ ਰਹੀਆਂ ਹਨ। ਇਹਦੇ ਨਾਲ ਹੀ ਅਸੀਂ ਜਿਹੜਾ ਹੈਗਾ ਪੋਲਿੰਗ ਸਟੇਸ਼ਨਾਂ 'ਤੇ, ਪੋਲਿੰਗ ਬੂਥਾਂ 'ਤੇ ਜਿਸ ਤਰ੍ਹਾਂ ਵੀ ਮਾਨਯੋਗ ਇਲੈਕਸ਼ਨ ਕਮਿਸ਼ਨ ਪੰਜਾਬ ਦੀਆਂ ਹਦਾਇਤਾਂ ਨੇ ਉਹਦੇ ਆਧਾਰ 'ਤੇ ਤੇ ਜਿਸ ਤਰ੍ਹਾਂ ਮਾਨਯੋਗ ਹਾਈ ਕੋਰਟ ਵੱਲੋਂ ਵੀ ਇਲੈਕਸ਼ਨ ਸੰਬੰਧੀ ਜਿਹੜੇ ਦਿਸ਼ਾ ਨਿਰਦੇਸ਼ ਜਾਰੀ ਹੋਏ ਨੇ ਜਾਂ ਐਡਵਾਈਜ਼ਰੀ ਜਾਰੀ ਹੋਈ ਹੈ ਸਰਕਾਰ ਵੱਲੋਂ, ਉਹਨਾਂ ਦੀ ਅਸੀਂ ਪੂਰੀ ਪਾਲਣਾ ਕਰ ਰਹੇ ਹਾਂ। ਬਿਲਕੁਲ ਅਮਨ ਕਾਨੂੰਨ ਭੰਗ ਕਰਨ ਦੀ ਕਿਸੇ ਨੂੰ ਇਜਾਜ਼ਤ ਨਹੀਂ ਦੇਵਾਂਗੇ ਅਸੀਂ। ਜੋ ਕੋਈ ਵੀ ਮਾੜਾ ਵਿਅਕਤੀ ਅਮਨ ਕਾਨੂੰਨ ਭੰਗ ਕਰਨ ਦੀ ਕੋਸ਼ਿਸ਼ ਕਰੇਗਾ, ਕਾਨੂੰਨ ਅਨੁਸਾਰ ਉਹਦੇ ਨਾਲ ਸਖਤੀ ਨਾਲ ਨਜਿੱਠਾਂਗੇ। ਤੇ ਲੋਕਾਂ ਨੂੰ ਮੇਰੀ ਅਪੀਲ ਇਹੀ ਹੈ ਕਿ ਲੋਕ ਬਿਲਕੁਲ ਨਿਸ਼ਚਿੰਤ ਤੇ ਨਿਰਵਿਘਨ ਹੋ ਕੇ ਆਪਣਾ ਆਰਾਮ ਨਾਲ ਆਪਣੀ ਵੋਟ ਜਿਹੜੀ ਹੈ ਉਹ ਪਾਉਣ। ਸ਼ਰਾਰਤੀ ਅਨਸਰ ਕਿਸੇ ਵੀ ਸ਼ਰਾਰਤ ਕਰਨ ਤੋਂ ਬਾਜ਼ ਆਉਣ, ਉਹਨਾਂ ਨੂੰ ਕਿਸੇ ਵੀ ਕੀਮਤ 'ਤੇ ਬਖਸ਼ਿਆ ਨਹੀਂ ਜਾਏਗਾ।
ਚੋਣ ਕਮਿਸ਼ਨ ਵੱਲੋਂ ਉਹ ਕਿੰਨੇ ਵਜੇ ਤੱਕ ਵੋਟਰ ਆਪਦੀ ਵੋਟ ਦਾ ਇਸਤੇਮਾਲ ਕਰ ਸਕਦੇ ਨੇ?
ਜੀ। ਉਹ ਵੋਟ ਜਿਹੜੇ ਸਟਾਰਟ ਹੋਣ ਦਾ ਟਾਈਮ ਸੁਬਾਹ 7 ਵਜੇ ਦਾ ਸ਼ਾਇਦ, ਤੇ ਜਿਹੜਾ ਐਂਡ ਜਿਹੜਾ 4 ਵਜੇ ਤੱਕ ਹੈ ਜੀ।
4 ਵਜੇ।
ਬਾਕੀ ਜਿਹੜਾ ਹੈ ਹੋਰ ਜਿਸ ਤਰ੍ਹਾਂ ਵੀ ਸਿਵਲ ਪ੍ਰਸ਼ਾਸਨ ਮਾਨਯੋਗ ਇਹ ਡੀਸੀ ਸਾਹਿਬ ਮਾਨਸਾ ਦੀ ਅਗਵਾਈ ਦੇ ਵਿੱਚ ਐਸਡੀਐਮ ਮਾਨਸਾ, ਏਆਰਓ ਭੀਖੀ ਜਿਹੜੇ ਲੱਗੇ ਹੋਏ ਨੇ, ਬਾਕੀ ਉਹਨਾਂ ਦਾ ਅਮਲਾ ਫਲਾ ਸਾਰਾ ਸਾਡਾ ਆਪਸੀ ਪੂਰਾ ਤਾਲਮੇਲ ਹੈ, ਟੀਮ ਵਰਕ ਕੰਮ ਕਰ ਰਹੇ ਹਾਂ। ਔਰ ਸਾਡਾ ਸਾਰਾ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਮਾਨਸਾ ਦਾ, ਸਿਵਲ ਦਾ ਤੇ ਪੁਲਿਸ ਦਾ ਮੇਨ ਮਕਸਦ ਇਹੀ ਹੈ ਕਿ ਜਿਹੜੀ ਹੈ ਇਹ ਚੋਣ ਬਿਲਕੁਲ ਸ਼ਾਂਤੀਪੂਰਵਕ ਤੇ ਨਿਰਪੱਖ ਤਰੀਕੇ ਨਾਲ ਜਿਹੜੇ ਹੈ ਡਰ ਰਹਿਤ ਤੇ ਕਿਸੇ ਲਾਲਚ ਜਾਂ ਦਬਾਅ ਦੇ ਰਹਿਤ ਜਿਹੜੀ ਹੋਵੇ, ਤਾਂ ਕਿ ਜਿਹੜਾ ਭੀਖੀ ਕਸਬੇ ਦਾ ਜਿਹੜਾ ਹੈ ਉਹ ਨਾਂ ਪੰਜਾਬ ਦੇ ਵਿੱਚ ਇੱਕ ਨੰਬਰ 'ਤੇ ਆਵੇ ਵੀ ਇੱਥੇ ਸ਼ਾਂਤੀ ਨਾਲ ਲੋਕਾਂ ਨੇ ਚੋਣ ਕਰਵਾਈ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਇਹ ਅਪੀਲ ਕਰਦਾ, ਵੋਟਰਾਂ ਨੂੰ ਇਹ ਅਪੀਲ ਕਰਦਾ ਕਿ ਉਹ ਅਮਨ ਸ਼ਾਂਤੀ ਬਣਾ ਕੇ ਰੱਖਣ, ਭਾਈਚਾਰਕ ਸਾਂਝ ਨੂੰ ਬਿਲਕੁਲ ਬਣਾ ਕੇ ਰੱਖਣ, ਕਿਸੇ ਵੀ ਕਿਸਮ ਦਾ ਕਿਸੇ ਨੂੰ ਕਾਨੂੰਨ ਨੂੰ ਭੰਗ ਕਰਨ ਦਾ ਜਾਂ ਅਮਨ ਸ਼ਾਂਤੀ ਭੰਗ ਕਰਨ ਦਾ ਮੌਕਾ ਨਹੀਂ ਦਿੱਤਾ ਜਾਏਗਾ।
Thank you.